ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਨਿਊਟਰੀ ਦੀ ਸਬਜ਼ੀ, ਜਾਣੀ ਕਿ ਸੋਇਆਬੀਨ ਦੀਆਂ ਵੜੀਆਂ ਦੀ ਤੇ ਆਲੂਆਂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਆ। ਦੇਖਣ 'ਚ ਇਸ ਤਰ੍ਹਾਂ ਲੱਗਦੀ ਜਿਵੇਂ ਕਿਸੇ ਹਲਵਾਈ ਨੇ ਬਣਾਈ ਹੋਵੇ, ਪਰ ਬਣਾਈ ਆਪਾਂ ਘਰੇ ਹੀ ਆ। ਬਹੁਤ ਥੋੜ੍ਹੇ ਸਮਾਨ ਨਾਲ ਆਪਾਂ ਬਣਾ ਕੇ ਤਿਆਰ ਕਰ ਲਈ ਆ। ਤੁਸੀਂ ਮੇਰੇ ਤਰੀਕੇ ਨਾਲ ਇੱਕ ਵਾਰੀ ਇਹ ਸਬਜ਼ੀ ਜ਼ਰੂਰ ਬਣਾ ਕੇ ਵੇਖਿਓ, ਤਾਂ ਕਿ ਤੁਹਾਡੇ ਗੁਆਂਢੀ ਵੀ ਤੁਹਾਡੇ ਤੋਂ ਮੰਗ ਕੇ ਖਾਣ। ਇੰਨੀ ਟੇਸਟੀ ਸਬਜ਼ੀ ਬਣਦੀ ਹੈ, ਵਾਰ-ਵਾਰ ਤੁਹਾਡੇ ਤੋਂ ਰੈਸਪੀ ਪੁੱਛਣਗੇ ਇਹਦੀ ਵੀ ਐਡੇ ਸੌਖੇ ਤਰੀਕੇ ਨਾਲ ਤੁਸੀਂ ਇੰਨੀ ਸਵਾਦ ਸਬਜ਼ੀ ਬਣਾ ਕਿਵੇਂ ਲਈ। ਤਾਂ ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਹਾਂਜੀ, ਅੱਧਾ ਘੰਟਾ ਹੋ ਗਿਆ ਇੱਧਰ ਆਪਣੀਆਂ ਸੋਇਆਬੀਨ ਦੀਆਂ ਵੜੀਆਂ ਨੂੰ ਭਿਉਂ ਕੇ ਰੱਖਿਆ ਹੋਇਆ ਗਰਮ ਪਾਣੀ 'ਚ, ਤੇ ਹੁਣ ਇਹ ਪਾਣੀ ਆਪਾਂ ਕੱਢ ਕੇ ਠੰਡੇ ਪਾਣੀ ਨਾਲ ਇਹਨੂੰ 2-3 ਵਾਰੀ ਧੋ ਲੈਂਦੇ ਹਾਂ ਤੇ ਚੰਗੇ ਤਰੀਕੇ ਨਾਲ ਦੱਬ ਕੇ ਨਿਚੋੜ ਲੈਂਦੇ ਆਂਗੇ। ਹਾਂਜੀ, ਚੰਗੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਧੋ ਕੇ ਨਿਚੋੜ ਲਿਆ, ਇਹ ਬਿਲਕੁਲ ਸੌਫਟ ਹੋ ਗਈਆਂ। ਤੁਸੀਂ ਹਮੇਸ਼ਾ ਬੰਦ ਡੱਬੇ ਵਾਲੀ ਪੈਕਿੰਗ ਹੀ ਲਿਆ ਕਰੋ, ਖੁੱਲ੍ਹੀ ਸੋਇਆਬੀਨ ਦੀਆਂ ਵੜੀਆਂ ਜਿਹੜੀਆਂ ਨਾ ਲਿਆ ਕਰੋ। ਤੇ ਸਬਜ਼ੀ ਇਹਨਾਂ ਦੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ, ਲਾਜਵਾਬ ਸਬਜ਼ੀ ਬਣਦੀ ਆ। ਜਿਹੜੇ ਸ਼ਾਕਾਹਾਰੀ ਲੋਕ ਆਗੇ ਉਹਨਾਂ ਵਾਸਤੇ ਤਾਂ ਇਹ ਚਿਕਨ ਦਾ ਕੰਮ ਕਰਦੀ ਹੈਗੀ, ਇੰਨੀ ਇਹ ਸਬਜ਼ੀ ਜਿਹੜੀ ਹੈਗੀ ਆਪਣੀ ਹੈਲਥ ਲਈ ਚੰਗੀ ਹੈਗੀ, ਤੇ ਤੁਸੀਂ ਇਹਨੂੰ ਜ਼ਰੂਰ ਬਣਾ ਕੇ ਖਾਇਆ ਕਰੋ। ਤੇ ਇੱਧਰ ਆਪਣੀ ਇਹ ਵੜੀਆਂ ਤਿਆਰ ਆ ਹੁਣ ਬਣਾਉਣ ਵਾਸਤੇ। ਇੱਧਰ ਆਪਾਂ ਵੜੀਆਂ ਦੇ ਪੇਸਟ ਵਾਸਤੇ ਲਿਆ ਗਾ ਪਿਆਜ਼ ਲੈ ਲਿਆ, ਟਮਾਟਰ, ਅਦਰਕ, ਹਰੀ ਮਿਰਚ ਤੇ ਲਸਣ। ਇਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਚੰਗੇ ਤਰੀਕੇ ਨਾਲ ਪੇਸਟ ਬਣਾਉਣਾ ਗਾ, ਤੇ ਪੇਸਟ ਆਪਾਂ ਇਹਦਾ ਮਿਕਸੀ 'ਚ ਗ੍ਰਾਈਂਡ ਕਰਕੇ ਬਣਾ ਲਾਂਗੇ, ਨਾਲ ਤਾਂ ਆਪਣੇ ਟਾਈਮ ਦੀ ਬਚਤ ਹੋ ਜਾਊਗੀ ਤੇ ਸਬਜ਼ੀ ਆਪਣੀ ਉਨੀ ਟੇਸਟੀ ਬਣੂਗੀ। ਇਸ ਲਈ ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆਂਗੇ। ਇਸ ਸਬਜ਼ੀ ਨੂੰ ਆਪਾਂ ਹਲਵਾਈ ਦੀ ਸਬਜ਼ੀ ਦੀ ਤਰ੍ਹਾਂ ਬਣਾਵਾਂਗੇ, ਜਿਸ ਤਰ੍ਹਾਂ ਦੀ ਹਲਵਾਈ ਬਣਾਉਂਦੇ ਹੈਗੇ, ਤੇ ਇਹਦਾ ਟੇਸਟ ਬਿਲਕੁਲ ਉਸੇ ਤਰ੍ਹਾਂ ਦਾ ਹੋਊਗਾ। ਇਹਦੇ ਲਈ ਆਪਾਂ ਕੁਝ ਸੁੱਕੇ ਮਸਾਲੇ ਲਏ ਹੈਗੇ, 1 ਚਮਚ ਸੌਂਫ ਦਾ ਲਿਆ ਗਾ, 1 ਚਮਚ ਜੀਰੇ ਦਾ ਲਿਆ, ਥੋੜ੍ਹਾ ਜਿਹਾ ਕੁੱਟਿਆ ਹੋਇਆ ਸਾਬਤ ਧਨੀਆ ਲਿਆ ਤੇ ਇੱਕ ਪੀਸ ਮੈਂ ਦਾਲਚੀਨੀ ਦਾ ਲਿਆ ਗਾ। ਇੱਧਰ ਆਪਾਂ ਕੁੱਕਰ ਗਰਮ ਧਰ ਲਿਆ, ਕੁੱਕਰ 'ਚ 2 ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਪਾ ਲਈਆਂ ਮੈਂ, ਤੇ ਇਹਨੂੰ ਚੰਗੇ ਤਰੀਕੇ ਨਾਲ ਤੇਲ ਨੂੰ ਆਪਾਂ ਗਰਮ ਹੋਣ ਦਿੰਦੇ ਹਾਂ। ਇੱਧਰ ਤੇਲ ਆਪਣਾ ਗਰਮ ਹੋ ਗਿਆ ਜੀ, ਤੇ ਹੁਣ ਇਹਦੇ 'ਚ ਆਪਾਂ ਸਾਬਤ ਮਸਾਲੇ ਪਾ ਦਾਂਗੇ। ਇਹਨਾਂ ਮਸਾਲਿਆਂ ਨੂੰ ਤੁਸੀਂ ਪੀਸ ਕੇ ਵੀ ਪਾ ਸਕਦੇ ਹੋ, ਪਰ ਸਾਬਤ ਪਾਉਣ ਨਾਲ ਇਹਦਾ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਗਾ ਪੀਸੇ ਨਾਲੋਂ। ਹਾਂਜੀ, ਸਾਬਤ ਮਸਾਲੇ ਜਿਹੜੇ ਆਪਣੇ ਇਹ ਚਟਕ ਗਏ ਆ, ਤੇ ਇੱਧਰ ਆਪਾਂ ਪੇਸਟ ਤਿਆਰ ਕਰਕੇ ਰੱਖ ਲਿਆ ਸੀਗਾ। ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਤੇ ਪੇਸਟ ਆਪਾਂ ਪਾਵਾਂਗੇ ਹੁਣ।
ਹਾਂਜੀ, ਹੁਣ ਆਪਾਂ ਚੰਗੇ ਤਰੀਕੇ ਨਾਲ ਪੇਸਟ ਨੂੰ ਭੁੰਨਾਂਗੇ। ਜਿੰਨੇ ਚੰਗੇ ਤਰੀਕੇ ਨਾਲ ਆਪਾਂ ਤੜਕਾ ਭੁੰਨਾਂਗੇ ਆਪਣਾ, ਉਨੀ ਜ਼ਿਆਦਾ ਆਪਣੀ ਸਬਜ਼ੀ ਟੇਸਟੀ ਬਣੂਗੀ। ਤੜਕਾ ਭੁੰਨਣ ਵੇਲੇ ਕਦੇ ਵੀ ਕਾਹਲ ਨਹੀਂ ਕਰਨੀ ਚਾਹੀਦੀ ਗੀ। ਉਨਾ ਹੀ ਸੋਹਣਾ ਸਬਜ਼ੀ ਦਾ ਕਲਰ ਆਉਂਦਾ ਜਿੰਨਾ ਜ਼ਿਆਦਾ ਤੜਕਾ ਭੁੱਜਦਾ ਗਾ, ਤੇ ਉਨੀ ਟੇਸਟੀ ਬਣਦੀ ਹੈ ਸਬਜ਼ੀ। ਹੁਣ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨ ਲੈਂਦੇ ਹਾਂ। ਹਾਂਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਮਸਾਲੇ। ਮਸਾਲੇ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾਉਣੇ ਹੈਗੇ। ਇੱਕ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਦਾ, ਇੱਕ ਚਮਚ ਪਾਵਾਂਗੇ ਆਪਾਂ ਹਲਦੀ ਦਾ, ਇੱਕ ਚਮਚ ਪਾਵਾਂਗੇ ਆਪਾਂ ਨਮਕ ਦਾ। ਹਾਂਜੀ, ਚੰਗੇ ਤਰੀਕੇ ਨਾਲ ਜਿਹੜੇ ਮਸਾਲੇ ਆਪਣੇ ਵਿੱਚ ਮਿਕਸ ਹੋ ਗਏ ਆ, ਮਸਾਲੇ ਦਾ ਬਹੁਤ ਸੋਹਣਾ ਕਲਰ ਆ ਗਿਆ। ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਇੱਕ ਕੜਛੀ ਪਾਣੀ ਦੀ। ਬਸ ਜ਼ਿਆਦਾ ਪਾਣੀ ਨਹੀਂ ਪਾਉਣਾ ਤੁਸੀਂ, ਇੱਕ ਕੜਛੀ ਪਾਣੀ ਦੀ ਪਾਇਓ ਤੇ ਇਹਨੂੰ ਮਸਾਲੇ ਨੂੰ ਆਪਾਂ ਚੰਗੇ ਤਰੀਕੇ ਨਾਲ ਪਕਾ ਲੈਂਦੇ ਆਂਗੇ। ਇਹਨੂੰ ਮਸਾਲੇ ਨੂੰ ਚੰਗੇ ਤਰੀਕੇ ਨਾਲ ਪਕਾਉਣ ਲਈ ਆਪਾਂ ਇੱਕ ਵਿਸਲ ਲਗਵਾ ਲੈਂਦੇ ਹਾਂ ਕੁੱਕਰ ਦੀ। ਫਿਰ ਇਹਦੇ 'ਚ ਆਪਾਂ ਜਿਹੜੀ ਆਪਣੀ ਸੋਇਆਬੀਨ ਦੀਆਂ ਵੜੀਆਂ ਬਾਅਦ 'ਚ ਐਡ ਕਰਾਂਗੇ, ਉਹ ਪਹਿਲਾਂ ਇਕੱਲੇ ਮਸਾਲੇ ਦੀ ਇੱਕ ਵਿਸਲ ਲਗਵਾਵਾਂਗੇ। ਮਸਾਲੇ ਨੂੰ ਆਪਣੇ ਨੂੰ ਇੱਕ ਵਿਸਲ ਲੱਗ ਗਈ ਹੈ ਤੇ ਇਹਦੀ ਭਾਫ ਆਪਾਂ ਕੱਢ ਲਈ ਹੈ ਚੱਕ ਕੇ ਵਿਸਲ ਨੂੰ। ਤੇ ਹੁਣ ਆਪਾਂ ਕੁੱਕਰ ਖੋਲ੍ਹ ਲੈਂਦੇ ਹਾਂ। ਆਪਣਾ ਚੰਗੇ ਤਰੀਕੇ ਨਾਲ ਹੁਣ ਪੱਕ ਗਿਆ। ਗੈਸ ਆਪਾਂ ਚਲਾ ਲਿਆ ਤੇ ਇਹਦਾ ਫਲੇਮ ਆ ਜਿਹੜਾ ਆਪਾਂ ਹਾਈ ਕਰ ਲਿਆ। ਤੇ ਹੁਣ ਇਹਦੇ 'ਚ ਨਿਚੋੜੀਆਂ ਹੋਈਆਂ ਆਪਾਂ ਸੋਇਆਬੀਨ ਦੀਆਂ ਵੜੀਆਂ ਪਾ ਦਾਂਗੇ। ਤੇ ਸਬਜ਼ੀ ਇਸ ਤਰੀਕੇ ਨਾਲ ਬਹੁਤ ਟੇਸਟੀ ਬਣੂਗੀ। ਬਿਲਕੁਲ ਆਸਾਨ ਰੈਸਪੀ ਆ, ਤੁਸੀਂ ਜ਼ਰੂਰ ਟਰਾਈ ਕਰਿਓ। ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਚੰਗੇ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਦਾਂਗੇ। ਤੇ ਕੁਝ ਮਿੰਟਾਂ ਦਾ ਆਪਾਂ ਇਸੇ ਤਰੀਕੇ ਨਾਲ ਇਹਨੂੰ ਸੇਕ ਲਵਾਵਾਂਗੇ। ਪਹਿਲਾਂ ਵੜੀਆਂ ਨੂੰ 2-3 ਮਿੰਟ ਦਾ ਸੇਕ ਲਵਾ ਲਾਂਗੇ। 2-3 ਮਿੰਟ ਦਾ ਸੇਕ ਆਈ ਜਿਹੜਾ ਆਪਣੀਆਂ ਵੜੀਆਂ ਨੂੰ ਲੱਗ ਗਿਆ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਕੱਟਿਆ ਹੋਇਆ ਆਲੂ। ਮੈਂ ਮੀਡੀਅਮ ਸਾਈਜ਼ ਦਾ ਇੱਕ ਆਲੂ ਕੱਟ ਕੇ ਪਾਇਆ।
ਹੁਣ ਆਪਾਂ ਪਾਵਾਂਗੇ ਪਾਣੀ। 1 ਕੱਪ ਮੈਂ ਪਾਣੀ ਦਾ ਪਾਇਆ। ਪਾਣੀ ਤੁਸੀਂ ਆਪਦੇ ਹਿਸਾਬ ਦੇ ਮੁਤਾਬਕ ਪਾ ਸਕਦੇ ਆ। ਜੇ ਤੁਸੀਂ ਸਬਜ਼ੀ ਪਤਲੀ ਖਾਣਾ ਪਸੰਦ ਕਰਦੇ ਹੋ, ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪਾ ਲਿਓ ਕੱਪ ਤੋਂ, ਤੇ ਜੇ ਸੰਘਣੀ ਖਾਣਾ ਪਸੰਦ ਕਰਦੇ ਹੋ ਤਾਂ 1 ਕੱਪ ਬਹੁਤ ਆ ਪਾਣੀ ਦਾ ਇਹਦੇ 'ਚ। ਦੇਖੋ ਤੁਸੀਂ, ਇਹ ਜ਼ਿਆਦਾ ਪਤਲੀ ਸਬਜ਼ੀ ਨਹੀਂ ਚੰਗੀ ਲੱਗਦੀ, ਇੰਨਾ ਪਾਣੀ ਕਾਫੀ ਇਹਦੇ 'ਚ। ਹਾਂਜੀ, 1 ਚਮਚਾ ਆਪਾਂ ਪਾਵਾਂਗੇ ਕਸੂਰੀ ਮੇਥੀ ਦਾ। ਤੇ ਹੁਣ ਆਪਾਂ ਇਹਦੀਆਂ 2 ਵਿਸਲਾਂ ਲਗਵਾਵਾਂਗੇ ਕੁੱਕਰ ਦੀਆਂ, ਤਾਂ ਕਿ ਜਿਹੜੇ ਆਪਣੇ ਆਲੂ ਉਹ ਵੀ ਚੰਗੇ ਤਰੀਕੇ ਨਾਲ ਪੱਕ ਜਾਣ ਤੇ ਸਬਜ਼ੀ ਦਾ ਜਿਹੜਾ ਟੇਸਟ ਆ ਉਹ ਬੈਲੈਂਸ ਹੋ ਜੇ। ਇਸ ਲਈ ਆਪਾਂ 2 ਵਿਸਲਾਂ ਲਗਵਾਉਂਦੇ ਹਾਂ। ਹਾਂਜੀ, ਵਿਸਲਾਂ ਆਪਣੀ ਸਬਜ਼ੀ ਨੂੰ ਲੱਗ ਗਈਆਂ, ਭਾਫ ਇਹਦੀ ਨਿਕਲ ਗਈ ਆ ਤੇ ਹੁਣ ਆਪਾਂ ਖੋਲ੍ਹ ਕੇ ਚੈੱਕ ਕਰਦੇ ਹਾਂ। ਕੁੱਕਰ ਆਪਾਂ ਖੋਲ੍ਹ ਲੈਂਦੇ ਹਾਂ। ਹਾਂਜੀ, ਸਬਜ਼ੀ ਆਪਣੀ ਬਹੁਤ ਵਧੀਆ ਬਣੀ ਆ। ਦੇਖੋ ਤੁਸੀਂ, ਬਹੁਤ ਸੋਹਣਾ ਕਲਰ ਆ ਗਿਆ ਸਬਜ਼ੀ ਤੇ। ਹਾਂਜੀ, ਆਪਣੀ ਲਾਜਵਾਬ ਸਬਜ਼ੀ ਬਣ ਕੇ ਤਿਆਰ ਹੋਈ ਹੈਗੀ ਆਲੂ ਤੇ ਸੋਇਆਬੀਨ ਦੀਆਂ ਵੜੀਆਂ ਦੀ। ਦੇਖੋ ਤੁਸੀਂ, ਦੇਖਣ 'ਚ ਵੀ ਬਹੁਤ ਸੋਹਣੀ ਲੱਗ ਰਹੀ ਹੈ ਤੇ ਖਾਣ 'ਚ ਵੀ ਉਨੀ ਟੇਸਟੀ ਹੈ ਇਹ। ਸਾਡੀ ਰੈਸਪੀ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।